ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ pooranmashi ਦੀ ਰਾਤ ਅਜਵਾਇਣ ਦਾ ਇਹ ਨਿੱਕਾ ਜਿਹਾ ਉਪਾਅ ਕਰ ਲੈਂਦੇ ਹੋ ਤਾਂ ਨਸ਼ਾ ਤੁਹਾਡੇ ਘਰੋਂ ਹਮੇਸ਼ਾ ਲਈ ਦੂਰ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ ਤੇ ਤੁਹਾਡੇ ਘਰ ਖੁਸ਼ੀਆਂ ਅਤੇ ਬਰਕਤਾਂ ਦਾ ਵਾਸ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਤੁਹਾਡੇ ਲਈ ਬੜਾ ਹੀ ਜ਼ਿਆਦਾ ਮਹੱਤਵਪੂਰਨ ਰਹਿਣ ਵਾਲਾ ਹੈ, ਕਿਉਂਕਿ ਜਿਹੜੇ ਵੀਰ ਭਰਾ ਕੋਈ ਵੀ ਕਿਸੇ ਵੀ ਘਰ ਦੇ ਜੀਅ ਦੇ ਨਸ਼ੇ ਤੋਂ ਤੰਗ ਪਰੇਸ਼ਾਨ ਹਨ ਤੇ ਜੇਕਰ ਉਹ ਇਸ ਉਪਾਅ ਨੂੰ ਕਰ ਲੈਂਦੇ ਹਨ ਤਾਂ ਉਹਨਾਂ ਦਾ ਘਰ ਨਸ਼ਾ ਮੁਕਤ ਹੋ ਜਾਵੇਗਾ। ਸਾਧ ਸੰਗਤ ਜੀ, ਵਾਹਿਗੁਰੂ ਜੀ ਦੇ ਉੱਪਰ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਜੇਕਰ ਤੁਸੀਂ ਹਰ ਰੋਜ਼ ਆਪਣੇ ਘਰ ਦੇ ਵਿੱਚ ਕਿਸੇ ਵੀ ਚੀਜ਼, ਭਾਵੇਂ ਉਹ ਤੁਹਾਡਾ ਭਰਾ ਹੋਵੇ, ਪਤੀ ਹੋਵੇ ਜਾਂ ਪਿਤਾ ਹੋਵੇ, ਉਸ ਦੇ ਨਸ਼ੇ ਤੋਂ ਪਰੇਸ਼ਾਨ ਹੋ, ਜਿਸ ਦੇ ਕਾਰਨ ਤੁਹਾਡੇ ਘਰ ਵਿੱਚ ਝਗੜਾ ਕਲੇਸ਼ ਰਹਿੰਦਾ ਹੈ, ਤੁਹਾਡੇ ਬੱਚੇ ਪਰੇਸ਼ਾਨ ਰਹਿੰਦੇ ਹਨ ਤੇ ਨਾਲ ਦੀ ਨਾਲ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਬਰਕਤ ਵੀ ਘੱਟ ਹੋ ਚੁੱਕੀ ਹੈ, ਕਿਉਂਕਿ ਸਾਧ ਸੰਗਤ ਜੀ, ਜਿਸ ਘਰ ਵਿੱਚ ਨਸ਼ਾ ਹੁੰਦਾ ਹੈ ਉਸ ਘਰ ਵਿੱਚੋਂ ਬਰਕਤ ਉੱਡ ਚੁੱਕੀ ਹੁੰਦੀ ਹੈ। ਕਿਉਂਕਿ ਸੰਗਤ ਜੀ, ਜਿਸ ਦੇ ਘਰ ਵਿੱਚ ਨਸ਼ਾ ਹੁੰਦਾ ਹੈ ਉਸ ਦੇ ਘਰ ਵਿੱਚ ਬਰਕਤ ਤਾਂ ਪੈ ਹੀ ਨਹੀਂ ਸਕਦੀ, ਕਿਉਂਕਿ ਜਿਹੜਾ ਨਸ਼ੇੜੀ ਪਰਿਵਾਰ ਹੁੰਦਾ ਹੈ ਨਾ, ਉਸ ਦਾ ਉਸਨੂੰ ਆਪਣੇ ਨਸ਼ੇ ਨੂੰ ਪੂਰੇ ਕਰਨ ਦੀ ਤਵੱਜੋ ਲੱਗੀ ਰਹਿੰਦੀ ਹੈ। ਤੇ ਸਾਧ ਸੰਗਤ ਜੀ, ਫਿਰ ਤੁਹਾਡਾ ਉਸ ਦਾ ਜਿਹੜਾ ਸਾਰਾ ਹੀ ਪਰਿਵਾਰ ਹੈ ਉਹ ਫਿਰ ਦਲਦਲ, ਐਸੀ ਦਲਦਲ ਦੇ ਵਿੱਚ ਫਸਿਆ ਰਹਿੰਦਾ ਹੈ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਉਸਨੂੰ। ਪਰਿਵਾਰ ਲੜਾਈ ਝਗੜੇ ਤੋਂ ਡਰਦਾ ਹੈ, ਉਸ ਨਸ਼ੇੜੀ ਬੰਦੇ ਨੂੰ ਕੁਝ ਕਹਿੰਦਾ ਹੀ ਨਹੀਂ। ਤਾਂ ਸਾਧ ਸੰਗਤ ਜੀ, ਉਹਨਾਂ ਦੇ ਬੱਚੇ ਵੀ ਬੜੇ ਜ਼ਿਆਦਾ ਡਰੇ ਸਹਿਮੇ ਹੋਏ ਰਹਿੰਦੇ ਹਨ, ਕਿਉਂਕਿ ਉਹ ਆਪਣੇ ਨਸ਼ੇੜੀ ਪਿਤਾ ਤੋਂ, ਭਰਾ ਤੋਂ ਬਹੁਤ ਹੀ ਡਰਦੇ ਹੁੰਦੇ ਹਨ। ਤੇ ਜੇਕਰ ਤੁਸੀਂ ਉਸ ਨਸ਼ੇੜੀ ਤੋਂ ਡਰਨ ਦੀ ਬਜਾਏ ਤੁਸੀਂ ਗੁਰੂ ਘਰੇ ਜਾਣਾ ਆਰੰਭ ਕਰ ਦਿਓ, ਤਾਂ ਪਹਿਲਾਂ ਤਾਂ ਬਾਕੀ ਪਰਿਵਾਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਨੂੰ ਸੰਭਾਲਣਾ ਸ਼ੁਰੂ ਕਰ ਦਿਓ। ਹਰ ਰੋਜ਼ ਗੁਰੂ ਘਰੇ ਜਾਇਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਬੈਠ ਕੇ ਤੁਸੀਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ ਕਿ ਪਰਮਾਤਮਾ ਜੀ, ਇਹ ਜਿਹੜੀ ਮਨੁੱਖਾ ਦੇਹੀ ਦਿੱਤੀ ਹੈ, ਸ਼ਾਇਦ ਤੁਸੀਂ ਸਾਨੂੰ ਇਹ ਥੋੜ੍ਹੇ ਜਿਹੇ ਦੁੱਖ ਦਿੱਤੇ ਹਨ, ਸ਼ਾਇਦ ਸਾਡੀ ਪਰਖ ਹੋ ਰਹੀ ਹੋਵੇਗੀ, ਪਰ ਤੁਸੀਂ ਸਾਡੇ ਸਿਰ 'ਤੇ ਆਪਣਾ ਮਿਹਰ ਭਰਿਆ ਹੱਥ ਰੱਖੋ ਤਾਂ ਕਿ ਅਸੀਂ ਕਿਸੇ ਹੋਰ ਦੀ ਵੀ ਜ਼ਿੰਦਗੀ ਨੂੰ ਬਚਾ ਸਕੀਏ।
ਫਿਰ ਸਾਧ ਸੰਗਤ ਜੀ, ਤੁਸੀਂ ਉੱਠ ਕੇ ਪਰਮਾਤਮਾ ਜੀ ਦਾ ਨਾਮ ਸਿਮਰਨ ਦਾ ਜਾਪ ਕਰਨਾ ਹੈ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ, ਬਿਸਤਰ ਤੋਂ ਪੈਰ ਭੁੰਜੇ ਲਾਹੁੰਦਿਆਂ ਹੋਇਆਂ ਫਿਰ ਤੁਸੀਂ ਬਾਅਦ ਵਿੱਚ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਕੇ ਪਰਮਾਤਮਾ ਜੀ ਦਾ ਨਾਮ ਲੈਣਾ ਹੈ। ਭਾਵੇਂ ਤੁਹਾਡੇ ਕੋਲ ਥੋੜ੍ਹਾ ਸਮਾਂ ਹੀ ਹੋਵੇ, ਚਾਹੇ ਤੁਸੀਂ ਥੋੜ੍ਹੇ ਸਮੇਂ ਦੇ ਲਈ ਜਾਪ ਕਰੋ, ਤੁਸੀਂ ਕਰ ਸਕਦੇ ਹੋ। ਜੇਕਰ moolmantar ਦਾ ਜਾਪ ਕਰਨਾ ਹੈ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਸਾਧ ਸੰਗਤ ਜੀ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਪਣੇ ਬੱਚਿਆਂ ਨੂੰ gurbani ਦੇ ਨਾਲ ਲਗਾਓ ਤਾਂ ਕਿ ਉਹ ਵੀ ਐਸੀ ਜਿਹੜੀ ਪਰੇਸ਼ਾਨੀ ਦੇ ਵਿੱਚ ਕਿਧਰੇ ਗਲਤ ਰਸਤੇ 'ਤੇ ਨਾ ਪੈ ਜਾਣ। ਉਹਨਾਂ ਦੇ ਬਚਾਅ ਦੇ ਲਈ ਉਹਨਾਂ ਨੂੰ ਵੀ gurbani ਦੇ ਲੜ ਲਗਾਇਆ ਕਰੋ। ਫਿਰ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਨਾਮ ਬਾਣੀ ਦਾ ਜਾਪ ਕਰਨਾ ਹੈ ਨਾ, ਆਪਣੇ ਕੋਲ ਜਲ ਰੱਖਿਆ ਕਰੋ। ਜਲ ਰੱਖ ਕੇ ਫਿਰ ਤੁਸੀਂ ਗੁਰੂ ਘਰ ਦਾ ਨਾਮ ਸਿਮਰਨਾ ਹੈ। ਜਿਸ ਵੀ ਬਾਣੀ ਦਾ ਜਾਪ ਕਰ ਸਕਦੇ ਹੋ, ਕਰਿਆ ਕਰੋ। ਜੇਕਰ ਤੁਸੀਂ moolmantar ਦਾ ਜਾਪ ਕਰਨਾ ਚਾਹੁੰਦੇ ਹੋ ਨਾ ਸਾਧ ਸੰਗਤ ਜੀ, ਤੁਸੀਂ ਮਾਲਾ ਦੇ ਨਾਲ ਵੀ ਕਰ ਸਕਦੇ ਹੋ ਤੇ ਜੇਕਰ ਤੁਸੀਂ ਕੋਲ ਜਲ ਰੱਖਦੇ ਹੋ ਤਾਂ ਬਹੁਤ ਹੀ ਵਧੀਆ ਗੱਲ ਹੋਵੇਗੀ ਤੁਹਾਡੇ ਲਈ। ਫਿਰ ਵੀ ਸਾਧ ਸੰਗਤ ਜੀ, ਕੋਲ ਜਲ ਰੱਖ ਕੇ ਨਾਮ ਬਾਣੀ ਦਾ ਅਭਿਆਸ ਸ਼ੁਰੂ ਕਰ ਦਿਓ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਸੀਂ ਪਰਮਾਤਮਾ ਦਾ ਨਾਮ ਸਿਮਰਦੇ ਹੀ ਰਹਿਣਾ ਹੈ, ਕੋਲ ਜਲ ਰੱਖਣਾ ਹੈ। ਉਸ ਤੋਂ ਬਾਅਦ ਵਿੱਚ ਤੁਸੀਂ ਜਦੋਂ gurbani ਦਾ ਜਾਪ ਕਰ ਲਓਗੇ, ਉਸ ਤੋਂ ਬਾਅਦ ਕੀ ਕਰਨਾ ਹੈ ਕਿ ਅਰਦਾਸ ਬੇਨਤੀ ਕਰਨੀ ਹੈ ਪਰਮਾਤਮਾ ਦੇ ਘਰ ਦੇ ਵਿੱਚ। ਜੇਕਰ ਤੁਹਾਨੂੰ ਉਹ ਨਸ਼ੇੜੀ ਵਿਅਕਤੀ ਪਾਠ ਕਰਦਿਆਂ ਹੋਇਆਂ ਵੇਖੇਗਾ, ਉਸ ਦੇ ਮਨ ਜ਼ਰੂਰ ਪਸੀਜੇਗਾ ਕਿ ਮੇਰੇ ਲਈ ਕਿੰਨੀਆਂ ਅਰਦਾਸਾਂ ਬੇਨਤੀਆਂ ਹੋ ਰਹੀਆਂ ਨੇ, ਮੇਰਾ ਪਰਿਵਾਰ ਗੁਰੂ ਦੇ ਲੜ ਲੱਗ ਰਿਹਾ ਹੈ, ਪਰ ਮੈਂ ਕਿਵੇਂ ਦਾ ਇਨਸਾਨ ਹਾਂ ਕਿ ਮੈਂ ਉਹਨਾਂ ਨੂੰ ਕਿੰਨਾ ਦੁੱਖ ਦਿੰਦਾ ਹਾਂ। ਕਿਉਂਕਿ ਸਾਧ ਸੰਗਤ ਜੀ, ਰਾਤ ਵੇਲੇ ਤਾਂ ਇਨਸਾਨ ਨਸ਼ੇ ਵਿੱਚ ਹੋ ਸਕਦਾ ਹੈ, ਪਰ ਸਵੇਰ ਵੇਲੇ ਤਾਂ ਨਸ਼ਾ ਉਤਰ ਹੀ ਜਾਂਦਾ ਹੈ। ਉਸ ਸਮੇਂ ਤੁਸੀਂ gurbani ਦਾ ਜਾਪ ਜ਼ਰੂਰ ਕਰਨਾ ਹੈ। gurbani ਦਾ ਜਾਪ ਕਰਕੇ ਫਿਰ ਤੁਸੀਂ ਅਰਦਾਸ ਬੇਨਤੀ ਕਰਨੀ ਹੈ ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਕਿ ਪਰਮਾਤਮਾ ਜੀ, ਸਾਡਾ ਪਰਿਵਾਰ ਨਸ਼ਾ ਮੁਕਤ ਹੋ ਜਾਵੇ। ਨਾਲ ਦੀ ਨਾਲ ਅਰਦਾਸ ਬੇਨਤੀ ਕਰੋ ਕਿ ਪਰਮਾਤਮਾ ਜੀ, ਜੇਕਰ ਸਾਡਾ ਘਰ ਨਸ਼ਾ ਮੁਕਤ ਹੋ ਜਾਵੇਗਾ ਨਾ, ਇਸ ਨਸ਼ੇੜੀ ਵਿਅਕਤੀ ਨੂੰ ਮੈਂ ਗੁਰੂ ਘਰ ਲੈ ਕੇ ਆਵਾਂਗੀ। ਜਾਂ ਤੁਸੀਂ ਆਪਣੇ ਬੱਚਿਆਂ ਨੂੰ ਕਹੋ ਕਿ ਤੁਸੀਂ ਅਰਦਾਸ ਬੇਨਤੀ ਕਰੋ ਕਿ ਆਪਣੇ ਪਿਤਾ ਨੂੰ ਗੁਰੂ ਘਰੇ ਲੈ ਕੇ ਆਵਾਂਗੇ ਜਾਂ ਆਪਣੇ ਭਰਾ ਨੂੰ ਗੁਰੂ ਘਰੇ ਲੈ ਕੇ ਆਵਾਂਗੇ। ਭਾਵ ਕਿ ਜੋ ਵੀ ਇਨਸਾਨ ਉਸ ਪਰਿਵਾਰ ਦੇ ਵਿੱਚ ਨਸ਼ਾ ਕਰ ਰਿਹਾ ਹੋਵੇਗਾ, ਉਸ ਦੇ ਲਈ ਤੁਸੀਂ ਅਰਦਾਸ ਬੇਨਤੀ ਕਰਕੇ ਤੇ ਉਸ ਦਾ ਨਾਮ ਲੈ ਕੇ ਕਹਿਣਾ ਹੈ ਕਿ ਅਸੀਂ ਇਸ ਇਨਸਾਨ ਨੂੰ ਤੁਹਾਡੇ ਦਰ ਘਰ ਜ਼ਰੂਰ ਲੈ ਕੇ ਆਵਾਂਗੇ। ਫਿਰ ਸਾਧ ਸੰਗਤ ਜੀ, ਤੁਸੀਂ ਇਸ ਤਰੀਕੇ ਦੇ ਨਾਲ ਬਾਣੀ ਦਾ ਜਾਪ ਕਰਨਾ ਹੈ, ਅਰਦਾਸਾਂ ਬੇਨਤੀਆਂ ਕਰਨੀਆਂ ਹਨ। ਉਹ ਜਿਹੜਾ ਜਲ ਤੁਸੀਂ ਕੋਲ ਰੱਖਿਆ ਸੀ ਨਾ, ਉਸ ਜਲ ਨੂੰ ਤੁਸੀਂ ਉਸ ਨਸ਼ੇੜੀ ਵਿਅਕਤੀ ਦੇ ਖਾਣੇ ਦੇ ਵਿੱਚ ਮਿਲਾਉਣਾ ਹੈ। ਜੇਕਰ ਪ੍ਰਸ਼ਾਦਾ ਤਿਆਰ ਕਰਦੇ ਹੋ, ਉਸ ਜਲ ਨੂੰ, ਅੰਮ੍ਰਿਤ ਰੂਪੀ ਜਲ ਨੂੰ ਖਾਣੇ ਦੇ ਵਿੱਚ ਮਿਲਾਓ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਸਾਰਾ ਹੀ ਦਿਨ ਤੁਸੀਂ ਜਲ ਨੂੰ ਥੋੜ੍ਹਾ ਥੋੜ੍ਹਾ ਕਰਕੇ ਉਸ ਨੂੰ ਪਿਲਾ ਸਕਦੇ ਹੋ। ਫਿਰ ਤੁਸੀਂ ਇਸ ਤਰੀਕੇ ਦੇ ਨਾਲ ਜੇਕਰ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਜਲ ਵਾਲਾ ਪਾਣੀ ਉਸ ਨੂੰ ਪਿਲਾਓਗੇ, ਤਾਂ ਤੁਹਾਡੇ ਘਰ ਦੇ ਵਿੱਚ ਦੇਖਣਾ ਫਿਰ ਕਿਵੇਂ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋਵੇਗਾ। ਘਰ ਦੇ ਵਿੱਚ ਵੱਧ ਤੋਂ ਵੱਧ gurbani ਲਗਾ ਕੇ ਰੱਖੋ। ਤੇ ਨਾਲ ਦੀ ਨਾਲ ਸਾਧ ਸੰਗਤ ਜੀ, ਇੱਕ ਉਪਾਅ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ। ਸੰਗਤ ਜੀ, ਜੇਕਰ ਸ਼ਨੀਵਾਰ ਜਾਂ ਐਤਵਾਰ ਦੀ ਰਾਤ ਨੂੰ ਤੁਸੀਂ ਅਜਵਾਇਣ ਦਾ ਇਹ ਉਪਾਅ ਕਰ ਲੈਂਦੇ ਹੋ ਜਾਂ ਫਿਰ pooranmashi ਦੀ ਰਾਤ ਤੁਸੀਂ ਇਹ ਉਪਾਅ ਕਰ ਲੈਂਦੇ ਹੋ, ਤਾਂ ਤੁਹਾਡਾ ਘਰ ਨਸ਼ਾ ਮੁਕਤ ਹੋ ਜਾਵੇਗਾ। ਸਾਧ ਸੰਗਤ ਜੀ, ਤੁਸੀਂ ਕਿਸੇ ਵੀ ਦਿਨ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਲਈ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਤੁਹਾਡਾ ਪਤੀ, ਭਰਾ ਜਾਂ ਪਿਤਾ ਨਸ਼ਾ ਕਰਦਾ ਹੈ ਤਾਂ ਉਹ ਛੱਡ ਨਹੀਂ ਰਿਹਾ, ਤਾਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਕਿਉਂਕਿ ਸਾਧ ਸੰਗਤ ਜੀ, ਕੁਝ ਮਾੜੀਆਂ ਚੀਜ਼ਾਂ ਉਹਨਾਂ ਨੂੰ ਇਸ ਨਸ਼ੇ ਤੋਂ ਦੂਰ ਨਹੀਂ ਹੋਣ ਦਿੰਦੀਆਂ। ਉਸ ਦੇ ਲਈ ਜਿਹੜਾ ਅੱਜ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ, ਇਸ ਨੂੰ ਤੁਸੀਂ ਸ਼ਨੀਵਾਰ ਜਾਂ ਐਤਵਾਰ ਜਾਂ ਫਿਰ pooranmashi ਦੀ ਰਾਤ ਇਸ ਉਪਾਅ ਨੂੰ ਕਰ ਸਕਦੇ ਹੋ। ਸੰਗਤ ਜੀ, ਆਪਣੀ ਰਸੋਈ ਘਰ ਦੀ ਇੱਕ ਚੀਜ਼ ਦੀ ਚੁਟਕੀ ਭਰ ਕੇ ਹੀ ਇਸ ਉਪਾਅ ਨੂੰ ਕਰ ਸਕਦੇ ਹੋ, ਇਸ ਜਗ੍ਹਾ ਤੇ ਜਲਾ ਸਕਦੇ ਹੋ। ਇਸ ਦੇ ਨਾਲ ਤੁਹਾਡੇ ਘਰ ਦਾ ਜਿਹੜਾ ਵੀ ਫੈਮਿਲੀ ਮੈਂਬਰ ਕਿਸੇ ਵੀ ਪ੍ਰਕਾਰ ਦੇ ਨਸ਼ੇ ਤੋਂ ਗ੍ਰਸਤ ਹੈ, ਉਹਦਾ ਨਸ਼ਾ ਇਹਨਾਂ ਚੀਜ਼ਾਂ ਨਾਲ ਦੂਰ ਹੋ ਜਾਵੇਗਾ। ਕਿਉਂਕਿ ਕਈ ਵਾਰ ਮਨੁੱਖ ਭੈੜੀ ਸੰਗਤ ਵਿੱਚ ਪੈ ਗਿਆ ਹੁੰਦਾ ਹੈ, ਜਿਸ ਦੇ ਕਾਰਨ ਉਹ ਹਟਣਾ ਵੀ ਚਾਹਵੇ ਤਾਂ ਵੀ ਹਟ ਨਹੀਂ ਸਕਦਾ। ਇਸੇ ਹੀ ਤਰ੍ਹਾਂ ਜੋ ਅੱਜ ਦਾ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਇਹ ਉਪਾਅ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਸਾਬਿਤ ਹੋ ਜਾਵੇਗਾ। ਕਿਉਂਕਿ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਜੇਕਰ ਸ਼ਰਾਬ ਤੋਂ ਇਲਾਵਾ ਕੋਈ ਹੋਰ ਵੀ ਨਸ਼ਾ ਮਨੁੱਖ ਕਰਦਾ ਹੋਵੇ, ਉਸ ਨੂੰ ਅਸੀਂ ਕਿਵੇਂ ਛੁਡਵਾ ਸਕਦੇ ਹਾਂ। ਇਹ ਜਿਹੜਾ ਅੱਜ ਦਾ ਉਪਾਅ ਹੈ ਨਾ ਜੀ, ਇਹ ਜੋ ਤੁਹਾਨੂੰ ਦੱਸਣ ਵਾਲੇ ਹਾਂ, ਇਹ ਕਿਸੇ ਵੀ ਤਰ੍ਹਾਂ ਦਾ ਜੇਕਰ ਨਸ਼ਾ ਹੈ ਛੁਡਵਾਇਆ ਜਾ ਸਕਦਾ ਹੈ ਇਸ ਦੇ ਨਾਲ। ਇਹ ਛੋਟਾ ਜਿਹਾ ਉਪਾਅ ਹੈ ਤੇ ਬਹੁਤ ਹੀ ਆਸਾਨ ਜਿਹਾ ਉਪਾਅ ਹੈ, ਤਾਂ ਸਾਧ ਸੰਗਤ ਜੀ ਤੁਹਾਡੀ ਇਸ ਮੁਸ਼ਕਲ ਦਾ ਹੱਲ ਕਰ ਦੇਵੇਗਾ। ਇਸ ਕਰਕੇ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸਰਵਣ ਕਰ ਲੈਣਾ ਜੀ।
ਸਾਡੇ ਘਰ ਵਿੱਚ ਪੈਸਾ ਫਿਰ ਵੀ ਨਹੀਂ ਰੁਕਦਾ, ਕਿਉਂਕਿ ਜਿਸ ਘਰ ਵਿੱਚ ਨਸ਼ਾ ਹੁੰਦਾ ਹੈ ਉੱਥੇ ਫਜ਼ੂਲ ਖਰਚ ਜ਼ਿਆਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਘਰ ਵਿੱਚ ਪੈਸੇ ਦੀ ਬਰਕਤ ਨਹੀਂ ਰਹਿੰਦੀ। ਘਰਾਂ ਵਿੱਚ ਪੈਸਾ ਆਉਂਦਾ ਵੀ ਹੈ ਪਰ ਪਤਾ ਨਹੀਂ ਲੱਗਦਾ ਕਿ ਕਿੱਧਰ ਚਲਿਆ ਜਾਂਦਾ ਹੈ। ਤੇ ਨਾਲ ਦੀ ਨਾਲ ਫਿਰ ਕਈ ਭੈਣ ਭਰਾ ਇਸੇ ਹੀ ਤਰੀਕੇ ਦੇ ਨਾਲ ਲੜਾਈ ਝਗੜੇ ਉਹਨਾਂ ਦੇ ਘਰਾਂ ਦੇ ਵਿੱਚ ਹੋਣੇ ਸ਼ੁਰੂ ਹੋ ਜਾਂਦੇ ਹਨ। ਸਾਡੇ ਘਰ ਵਿੱਚ ਪੈਸਾ ਖਲੋਂਦਾ ਨਹੀਂ। ਕਿਉਂ ਨਹੀਂ ਖਲੋਂਦਾ? ਕਿਉਂਕਿ ਸਾਧ ਸੰਗਤ ਜੀ, ਅਸੀਂ ਚਾਹੀਏ ਤਾਂ ਰੁਪਈਏ ਦੇ ਨਾਲ ਵੀ ਗੁਜ਼ਾਰਾ ਕਰ ਸਕਦੇ ਹਾਂ ਤੇ ਜੇਕਰ ਅਸੀਂ ਚਾਹੀਏ ਤਾਂ 1000 ਰੁਪਏ ਨਾਲ ਵੀ ਗੁਜ਼ਾਰਾ ਕਰਨਾ ਔਖਾ ਹੋ ਜਾਂਦਾ ਹੈ, ਸਾਨੂੰ ਉਹ ਵੀ ਘੱਟ ਲੱਗਦੇ ਹਨ। ਫਿਰ ਇੰਨਾ ਪੈਸਾ ਕਿਵੇਂ ਆ ਜਾਵੇਗਾ ਜੇਕਰ ਅਸੀਂ ਇੰਨਾ ਜ਼ਿਆਦਾ ਖਰਚ ਫਜ਼ੂਲ ਕਰ ਲਵਾਂਗੇ? ਇੱਥੇ ਸਾਧ ਸੰਗਤ ਜੀ, ਆਪਣੀ ਵੀ ਸਮਝਦਾਰੀ ਹੋਣੀ ਬੜੀ ਜ਼ਰੂਰੀ ਹੈ, ਪਰ ਇਸ ਦੇ ਨਾਲ ਅਸੀਂ ਇੱਕ ਛੋਟਾ ਜਿਹਾ ਉਪਾਅ ਵੀ ਕਰਦੇ ਹਾਂ। ਇਸ ਗੱਲ ਨੂੰ ਨੋਟ ਕਰਕੇ ਰੱਖ ਲੈਣਾ ਜੀ। ਪਹਿਲਾਂ ਤੁਹਾਡੇ ਘਰ ਦੇ ਵਿੱਚ ਪੈਸਾ ਜਿਹੜਾ ਸੀ ਕਾਫੀ ਸੀ, ਫਿਰ ਇੱਦਾਂ ਦੇ ਕਈ ਭੈਣ ਭਰਾ ਤੁਸੀਂ ਵੇਖੇ ਹੋਣਗੇ ਜਿਨ੍ਹਾਂ ਕੋਲ ਪੈਸਾ ਜ਼ਿਆਦਾ ਹੁੰਦਾ ਹੈ, ਲੋਕਾਂ ਨੂੰ ਦਿਖਾਉਣ ਦੇ ਲਈ, ਲੋਕ ਵਿਖਾਵੇ ਦੇ ਲਈ ਆਪਣਾ ਸਾਰਾ ਕੁਝ ਖਰਾਬ ਕਰ ਲੈਂਦੇ ਨੇ। ਜੋ ਆਪਣੇ ਥੋੜ੍ਹੇ ਬਹੁਤ ਵੀ ਉਹਨਾਂ ਦੀ ਬਚਤ ਹੁੰਦੀ ਹੈ, ਸੇਵਿੰਗ ਹੁੰਦੀ ਹੈ, ਦਿਖਾਵੇ ਦੇ ਲਈ ਖਰਾਬ ਕਰ ਬੈਠਦੇ ਹਨ ਤੇ ਫਿਰ ਆਖਦੇ ਹਨ ਕਿ ਸਾਡੇ ਘਰ ਤਾਂ ਪੈਸਾ ਟਿਕਦਾ ਹੀ ਨਹੀਂ। ਇਸ ਤਰ੍ਹਾਂ ਇੱਕ ਪਰਿਵਾਰ ਸੀ, ਇਹਨਾਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਦੁਖੀ ਰਹਿੰਦਾ ਸੀ। ਉਹਨਾਂ ਦੇ ਘਰ ਦੇ ਵਿੱਚ ਨਸ਼ਾ ਵੀ ਬਹੁਤ ਜ਼ਿਆਦਾ ਸੀ। ਜਿਹੜਾ ਵੀ ਉਹਨਾਂ ਦੇ ਘਰ ਦੇ ਵਿੱਚ ਪੈਸਾ ਆਉਂਦਾ ਤਾਂ ਰੁਕਿਆ ਨਾ ਕਰੇ। ਉਹਨਾਂ ਨੂੰ ਕਿਸੇ ਭੈਣ ਭਰਾ ਨੇ ਕਹਿ ਦਿੱਤਾ ਕਿ ਆਪਣੇ ਘਰ ਵਿੱਚ ਤੁਸੀਂ ਪਾਠ ਪੂਜਾ ਕਰਵਾਓ ਜਾਂ ਫਿਰ ਆਪਣੇ ਘਰ ਦੇ ਵਿੱਚ ਕੋਈ ਐਸੀ ਪੂਜਾ ਕਰਵਾਓ, ਤੇ ਉਹਨਾਂ ਦਾ ਕਹਿਣਾ ਸੀ ਕਿ ਜਦੋਂ ਵੀ ਅਸੀਂ ਪਾਠ ਪੂਜਾ ਕਰਵਾਉਣ ਦਾ ਨਾਮ ਲੈਂਦੇ ਹਾਂ ਨਾ, ਸਾਡੇ ਘਰ ਵਿੱਚ ਗਾਲੀ ਗਲੋਚ ਹੋਣਾ ਸ਼ੁਰੂ ਹੋ ਜਾਂਦਾ ਹੈ, ਕਲੇਸ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਤਾਂ ਵੇਖੋ ਸਾਧ ਸੰਗਤ ਜੀ, ਜਿਹੜਾ ਮਨੁੱਖ ਨਸ਼ਾ ਕਰਦਾ ਹੈ ਉਸ 'ਤੇ ਮਾੜੀਆਂ ਸ਼ਕਤੀਆਂ ਦਾ ਪਹਿਰਾ ਹੁੰਦਾ ਹੈ। ਉਸ ਮਨੁੱਖ ਤੋਂ ਇਹ ਸਭ ਚੀਜ਼ਾਂ ਕਰਵਾਉਂਦੀਆਂ ਹਨ। ਇਹ ਚੀਜ਼ਾਂ ਤੋਂ ਬਚਣਾ ਸਾਨੂੰ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ, ਪਰ ਜ਼ਰੂਰੀ ਹੈ। ਜੇਕਰ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਕੇ gurbani ਦੇ ਲੜ ਲੱਗ ਜਾਵਾਂਗੇ। ਇਸ ਕਰਕੇ ਇੱਕ ਛੋਟਾ ਜਿਹਾ ਉਪਾਅ ਦੱਸਣ ਵਾਲੇ ਹਾਂ। ਜਿਹੜੇ ਵੀ ਭੈਣ ਭਰਾ ਗਲਤ ਰਸਤਿਆਂ 'ਤੇ ਪੈ ਚੁੱਕੇ ਹਨ, ਖਾਸ ਕਰਕੇ ਇਸ ਵੀਡੀਓ ਨੂੰ ਜ਼ਰੂਰ ਸਰਵਣ ਕਰ ਲੈਣ। ਜਿਨ੍ਹਾਂ ਨੇ ਸ਼ਰਾਬ ਦੇ ਨਸ਼ੇ ਦੇ ਕਰਕੇ ਪੈਸਾ ਜਿਹੜਾ ਸੀ ਬਹੁਤ ਹੀ ਜ਼ਿਆਦਾ ਖਰਾਬ ਕਰ ਲਿਆ ਹੈ, ਤਾਂ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੈ, ਇਸ ਨੂੰ ਸਿਰਫ ਆਪਾਂ ਆਪਣੇ ਆਪਣੇ ਭਲੇ ਦੇ ਲਈ ਹੀ ਕਰ ਸਕਦੇ ਹਾਂ। ਸੋ ਇਸ ਚੀਜ਼ ਤੋਂ ਜਿਹੜੇ ਭੈਣ ਭਰਾ ਤੰਗ ਹਨ, ਸ਼ਰਾਬ ਜਾਂ ਫਿਰ ਪੈਸਾ ਨਹੀਂ ਰੁਕਦਾ, ਨਸ਼ਾ ਭਾਵੇਂ ਕਿਸੇ ਵੀ ਤਰ੍ਹਾਂ ਦਾ ਹੋਵੇ, ਤੁਸੀਂ ਪਹਿਲਾਂ ਵੀ ਜੇਕਰ ਇਸ ਉਪਾਅ ਨੂੰ ਘਰ ਦੇ ਵਿੱਚ ਕਰ ਚੁੱਕੇ ਹੋ ਤਾਂ ਦੁਬਾਰਾ ਕਰ ਲੈਣਾ। ਤੁਸੀਂ ਸ਼ਨੀਵਾਰ ਦੀ ਰਾਤ ਨੂੰ ਜਾਂ ਫਿਰ ਐਤਵਾਰ ਦੀ ਰਾਤ ਨੂੰ ਇਸ ਉਪਾਅ ਨੂੰ ਕਰ ਸਕਦੇ ਹੋ। ਤੁਸੀਂ ਕਰਨਾ ਕੀ ਹੈ ਕਿ ਇੱਕ ਵਾਈਟ ਪੇਪਰ ਲੈਣਾ ਹੈ, ਚਿੱਟਾ ਕਾਗਜ਼।
ਜੋ ਬਿਲਕੁਲ ਪਲੇਨ ਹੋਵੇ। ਫਿਰ ਤੁਸੀਂ ਬਲੈਕ ਪੈਨ ਲੈਣਾ ਹੈ, ਭਾਵ ਕਿ ਕਾਲਾ ਪੈਨ, ਜਿਹਨੂੰ ਕਾਲਾ ਸਕੈਚ ਵੀ ਕਹਿ ਦਿੰਦੇ ਹਾਂ। ਫਿਰ ਆਪਣੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੂੰ ਉਸ ਉੱਪਰ ਲਿਖ ਦੇਣਾ ਹੈ। ਜਿਵੇਂ ਇੱਕ ਪੱਕੀ ਪਰੇਸ਼ਾਨੀ ਹੁੰਦੀ ਹੈ ਤੁਹਾਡੀ, ਜਿਹੜੀ ਤੁਹਾਨੂੰ ਬੜਾ ਪਰੇਸ਼ਾਨ ਕਰਦੀ ਹੈ, ਤੁਹਾਡੇ ਘਰ ਵਿੱਚ ਜਿਵੇਂ ਪੈਸਾ ਨਹੀਂ ਰੁਕਦਾ। ਜਿਸ ਤਰ੍ਹਾਂ ਮੰਨ ਲਓ ਤੁਹਾਡੇ ਘਰ ਵਿੱਚ ਪੈਸਾ ਨਹੀਂ ਹੈਗਾ ਜਾਂ ਚਾਹੀਦਾ ਬਹੁਤ ਹੈ ਪਰ ਰੁਕਦਾ ਨਹੀਂ, ਇੱਕ ਸ਼ਬਦ ਲਿਖਣਾ ਹੈ ਪੈਸਾ, ਜਾਂ ਫਿਰ ਨਸ਼ਾ ਤੇ ਜਾਂ ਫਿਰ ਬਿਮਾਰੀ। ਕੋਈ ਵੀ ਦੁੱਖ ਤਕਲੀਫ ਹੈ, ਉਸਦਾ ਤੁਸੀਂ ਇੱਕ ਅੱਖਰ ਲਿਖ ਸਕਦੇ ਹੋ। ਤੁਹਾਡੇ ਘਰ ਵਿੱਚ ਜਿਹੜਾ ਦਲਿੱਦਰ ਵੀ ਹੋਵੇਗਾ ਤੇ ਜੇਕਰ ਪੈਸੇ ਪ੍ਰਤੀ ਕੋਈ ਪਰੇਸ਼ਾਨੀ ਹੈ, ਉਸ ਦਾ ਵੀ ਇੱਕ ਹੀ ਵਰਡ ਲਿਖ ਸਕਦੇ ਹੋ। ਇਸ ਕਰਕੇ ਬਿਮਾਰੀ ਵਾਲੀ ਜੋ ਵੀ ਤੁਹਾਡੀ ਕੋਈ ਪਰੇਸ਼ਾਨੀ ਹੋਵੇਗੀ, ਉਸੇ ਸਮੇਂ ਖਤਮ ਹੋ ਜਾਵੇਗੀ। ਉਸ ਦਾ ਪਹਿਲਾ ਸ਼ਬਦ ਤੁਸੀਂ ਉਸ ਕਾਗਜ਼ ਦੇ ਉੱਪਰ ਲਿਖ ਦੇਣਾ ਹੈ। ਬਿਮਾਰੀ ਜੋ ਤੁਹਾਨੂੰ ਪ੍ਰੋਬਲਮ ਹੈ, ਕਾਲੇ ਪੈਨ ਦੇ ਨਾਲ ਚਿੱਟੇ ਪੇਪਰ ਤੇ ਤੁਸੀਂ ਲਿਖ ਸਕਦੇ ਹੋ। ਫਿਰ ਤੁਸੀਂ ਆਪਣੀਆਂ ਜਿਹੜੀਆਂ ਪਰੇਸ਼ਾਨੀਆਂ ਹਨ ਲਿਖ ਲਈਆਂ, ਫਿਰ ਜਿੰਨੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਹਨ ਉਹਨਾਂ ਨੂੰ ਤੁਸੀਂ ਲਿਖ ਦਿੱਤਾ, ਪਰ ਇੱਕ ਸ਼ਬਦ ਹੀ ਲਿਖਣਾ ਹੈ। ਤੇ ਲਿਖਣ ਤੋਂ ਬਾਅਦ ਅਜਵਾਇਣ ਲੈਣੀ ਹੈ। ਤੁਸੀਂ ਥੋੜ੍ਹੀ ਜਿਹੀ ਅਜਵਾਇਣ ਲੈ ਸਕਦੇ ਹੋ। ਜਿਹੜੇ ਭੈਣ ਭਰਾਵਾਂ ਦੇ ਘਰ ਦੇ ਵਿੱਚ ਅਜਵਾਇਣ ਹੁੰਦੀ ਹੈ, ਉਹ ਘਰ ਵਿੱਚੋਂ ਹੀ ਲੈ ਕੇ ਯੂਜ਼ ਕਰ ਲਓ, ਨਹੀਂ ਤਾਂ ਤੁਸੀਂ ਬਾਜ਼ਾਰ ਤੋਂ ਲਿਆ ਕੇ ਵੀ ਇਸ ਦਾ ਇਸਤੇਮਾਲ ਕਰ ਸਕਦੇ ਹੋ। ਉਥੇ ਅਜਵਾਇਣ ਲੈ ਕੇ ਤੁਸੀਂ ਜਿਹੜੇ ਵੀ ਕਾਗਜ਼ ਦੇ ਉੱਤੇ ਪਰੇਸ਼ਾਨੀਆਂ ਲਿਖੀਆਂ ਹਨ, ਉਸ ਕਾਗਜ਼ ਦੇ ਉੱਪਰ ਤੁਸੀਂ 8 ਚੁਟਕੀਆਂ ਅਜਵਾਇਣ ਦੀਆਂ ਪਾ ਦੇਣੀਆਂ ਹਨ, ਕਿਉਂਕਿ ਸਾਧ ਸੰਗਤ ਜੀ, ਜਿਹੜੀ ਅਜਵਾਇਣ ਹੁੰਦੀ ਹੈ ਇਹ ਰਾਹੂ ਤੇ ਸ਼ਨੀ ਨੂੰ ਸ਼ਾਂਤ ਕਰਦੀ ਹੈ। ਇਸ ਤਰ੍ਹਾਂ ਤੁਸੀਂ ਅੰਗੂਠੇ ਤੇ ਦੋ ਉਂਗਲੀਆਂ ਦੇ ਸਹਾਰੇ ਇੱਕ ਚੁਟਕੀ ਬਣਾ ਲੈਣੀ ਹੈ ਤੇ 8 ਚੁਟਕੀਆਂ ਤੁਸੀਂ ਉਸ ਪਲੇਨ ਪੇਪਰ ਦੇ ਉੱਤੇ ਜਿਸ ਦੇ ਉੱਪਰ ਤੁਸੀਂ ਲਿਖੀਆਂ ਹੋਈਆਂ ਸੀ ਆਪਣੀਆਂ ਪਰੇਸ਼ਾਨੀਆਂ, 8 ਚੁਟਕੀਆਂ ਅਜਵਾਇਣ ਦੀਆਂ ਪਾਉਣ ਤੋਂ ਬਾਅਦ ਉਸ ਕਾਗਜ਼ ਨੂੰ ਫੋਲਡ ਕਰ ਦੇਣਾ ਹੈ। ਤੁਸੀਂ ਸਾਰੇ ਹੀ ਆਪਣੇ ਘਰ ਦੇ ਵਿੱਚ ਇੱਕ ਚੱਕਰ ਲਗਾਉਣਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਉਸ ਨੂੰ ਇੱਕ ਮੁੱਠੀ ਵਿੱਚ ਤੁਸੀਂ ਪੇਪਰ ਜਿਹੜਾ ਫੜਿਆ ਸੀ ਅਜਵਾਇਣ ਵਾਲਾ, ਉਸ ਨੂੰ ਉਸ ਵਿਅਕਤੀ ਦੇ ਸਿਰ ਤੋਂ ਲੈ ਕੇ ਪੈਰਾਂ ਤੱਕ 8 ਵਾਰ ਵਾਰ ਦੇਣਾ ਹੈ ਤੇ 8 ਵਾਰ ਵਾਰਨ ਤੋਂ ਬਾਅਦ ਇਸ ਨੂੰ ਘਰ ਵਿੱਚੋਂ ਬਾਹਰ ਲੈ ਕੇ ਜਾਣਾ ਹੈ। ਉਸ ਤੋਂ ਬਾਅਦ ਇੱਕ ਪਾਥੀ ਲੈਣੀ ਹੈ ਜਿਸ ਨੂੰ ਤੁਸੀਂ ਜਲਾ ਦੇਣਾ ਹੈ। ਜਦੋਂ ਥੋੜ੍ਹੀ ਜਿਹੀ ਅੱਗ ਰਹਿ ਜਾਵੇਗੀ, ਉਸ ਉੱਪਰ ਇਹ ਵਾਈਟ ਪੇਪਰ ਵਾਲੀ ਜਿਹੜੀ ਸਮੱਗਰੀ ਸੀ ਉਸ ਨੂੰ ਰੱਖ ਦੇਣਾ ਹੈ। ਫਿਰ ਜੇ ਇਹਨੂੰ ਜਦੋਂ ਪੂਰੀ ਤਰ੍ਹਾਂ ਅੱਗ ਜਲ ਜਾਵੇ ਤੇ ਪਾਥੀ ਦੇ ਵਿੱਚ ਅਜਵਾਇਣ ਵਾਲਾ ਪੇਪਰ ਜਿਹੜਾ ਚਿੱਟਾ ਪੇਪਰ ਸੀ ਉਸ ਨੂੰ ਸੁੱਟ ਦੇਣਾ ਹੈ। ਤੁਹਾਡੀਆਂ ਪਰੇਸ਼ਾਨੀਆਂ ਜਿਸ ਉੱਪਰ ਲਿਖੀਆਂ ਹੋਈਆਂ ਸਨ, ਅੱਗ ਥੋੜ੍ਹੀ ਜਿਹੀ ਧੀਮੀ ਹੋਈ ਤਾਂ ਜਿਹੜੀ ਅਸੀਂ ਪਰਚੀ ਪਾਈ ਸੀ ਉਹ ਬਿਲਕੁਲ ਹੌਲੀ ਹੌਲੀ ਜਲਾ ਦੇਣੀ ਹੈ ਤੇ ਜਿਹੜਾ ਧੂੰਆਂ ਉੱਠੇਗਾ ਇਹ ਘਰ ਤੋਂ ਬਾਹਰ ਚਲਾ ਜਾਵੇਗਾ। ਤੇ ਇਹ ਸਾਧ ਸੰਗਤ ਜੀ ਰਾਹੂ ਤੇ ਕੇਤੂ ਦਾ ਧੂੰਆਂ ਹੋਵੇਗਾ, ਉਹ ਸਾਡੀਆਂ ਜੋ ਵੀ ਪਰੇਸ਼ਾਨੀਆਂ ਤੇ ਮੁਸ਼ਕਲਾਂ ਹੋਣਗੀਆਂ ਉਸ ਦੇ ਨਾਲ ਹੀ ਬਾਹਰ ਚਲੀਆਂ ਜਾਣਗੀਆਂ। ਸਾਰੀ ਨੈਗੇਟਿਵਿਟੀ ਸਾਡੇ ਘਰ ਤੋਂ ਬਾਹਰ ਚਲੀ ਜਾਵੇਗੀ, ਜਿਸ ਦੇ ਨਾਲ ਸਾਧ ਸੰਗਤ ਜੀ ਫਿਰ ਸਾਡੇ ਘਰ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ।
ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸਿੰਪਲ ਜਿਹਾ ਉਪਾਅ ਹੈ, ਇਹ ਕੋਈ ਵਹਿਮ ਭਰਮ ਨਹੀਂ ਹੈ। ਇਸ ਦੇ ਨਾਲ ਅਸੀਂ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ ਕਰ ਰਹੇ, ਇਸ ਦੇ ਨਾਲ ਸਿਰਫ ਆਪਣਾ ਹੀ ਭਲਾ ਹੋਵੇਗਾ, ਕਿਸੇ ਦਾ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਇਹ ਕੋਈ ਟੂਣਾ ਟੋਟਕਾ ਨਹੀਂ ਹੈ, ਇਹ ਸਿਰਫ ਇੱਕ ਉਪਾਅ ਹੈ ਜਿਸ ਨੂੰ ਅਸੀਂ ਆਪਣੇ ਭਲੇ ਦੇ ਲਈ ਕਰਨਾ ਹੈ। ਤੇ ਨਾਲ ਦੀ ਨਾਲ ਸਾਧ ਸੰਗਤ ਜੀ, ਤੁਸੀਂ gurbani ਦਾ ਜਾਪ ਵੀ ਜ਼ਰੂਰ ਕਰਦੇ ਰਹਿਣਾ ਹੈ, ਗੁਰੂ ਦੇ ਲੜ ਲੱਗਣਾ ਹੈ, ਗੁਰੂ ਬਾਣੀ ਅਤੇ ਬਾਣੇ ਦੇ ਨਾਲ ਜੁੜਨਾ ਹੈ। ਵਾਹਿਗੁਰੂ ਦਾ ਓਟ ਆਸਰਾ ਲੈ ਕੇ ਹੀ ਹਰ ਇੱਕ ਕੰਮ ਨੂੰ ਸ਼ੁਰੂ ਕਰਿਆ ਕਰੋ ਤਾਂ ਹਰ ਇੱਕ ਕੰਮ ਦੇ ਵਿੱਚ ਸਫਲਤਾ ਮਿਲੇਗੀ, ਘਰ ਦੇ ਵਿੱਚ ਬਰਕਤਾਂ ਆਉਣਗੀਆਂ, ਖੁਸ਼ੀਆਂ ਆਉਣਗੀਆਂ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।